ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਤੂਤ। ਪਿੰਡ ਤੂਤ ਦੇ ਵਿੱਚ ਪਹੁੰਚੇ ਹਾਂ ਤੇ ਬਾਈ ਜੀ ਹੁਣਾਂ ਨਾਲ ਬੁਲਾਵਾਂਗੇ ਸੱਜਣੋ। ਝੋਟੀ ਦੇ ਕਰਨ ਲੱਗੇ ਆ ਸਿੰਗ ਠੀਕ, ਜਿਵੇਂ ਵੇਖ ਸਕਦੇ ਹੋ ਸੱਜਣੋ, ਇਸ ਤਰ੍ਹਾਂ ਸਿੰਗ ਖੱਬੇ ਪਏ ਸੀ। ਤੇ ਬਾਕੀ ਆਪਾਂ ਕੁਆਲਿਟੀ ਵਿਖਾਵਾਂਗੇ, ਐਂਡ ਤੱਕ ਪੂਰੀ ਗੱਲਬਾਤ ਬਣਾ ਦਾਂਗੇ। ਬਾਕੀ ਆਪਾਂ ਗੱਲਬਾਤ ਕਰਦੇ ਬਾਈ ਹੁਣਾਂ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ? ਕੀ ਨਾਂ ਜੀ?
ਹਾਂਜੀ, ਸੁਖਨੂਰ ਮੇਰਾ ਜੀ।
ਸੁਖਨੂਰ, ਹਰ ਸ਼ੌਂਕੀ ਆ ਹਰ ਪੂਰੇ ਜਾਨਵਰਾਂ ਦੇ ਸ਼ੌਕੀਨ।
ਹਾਂਜੀ। ਹਾਂਜੀ।
ਠੀਕ, ਬਣਾ ਦਈਏ ਹਰ ਪੂਰੀ ਗੱਲਬਾਤ ਝੋਟੀ।
ਹਾਂਜੀ, ਵਧੀਆ ਕਰ ਦੋ, ਬਹੁਤ ਦੁੱਖ ਚ ਆ ਯਾਰ।
ਠੀਕ, ਪੂਰੀ ਗੱਲਬਾਤ ਬਣਾ ਦੇਣੀ, ਸਾਰੀ ਅਪਡੇਟ ਵਿਖਾਵਾਂਗੇ, ਐਂਡ ਤੱਕ ਵੀਡੀਓ ਨਾਲ ਜੁੜੇ ਰਹੋ।
ਠੀਕ ਹੈ।
ਹੋਰ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਤੇ ਐਂਡ ਤੱਕ ਵੀਡੀਓ ਨਾਲ ਜੁੜੇ ਰਹੋ ਤੇ ਪੂਰੀ ਗੱਲਬਾਤ ਬਣਾ ਦਾਂਗੇ। ਤੇ ਮੱਝ ਤੇ ਝੋਟੀ ਬਣਾ ਦੇਣੀ ਆ। ਕਿੰਨਵੇਂ ਸੂਏ ਜੀ?
ਇਹ ਚੌਥੇ ਤੀਜੇ ਚੌਥੇ ਚੌਥੇ ਚੌਥੇ।
ਚੌਥੇ ਸੂਏ ਆ ਜੀ। ਤੇ ਆ ਬਣਾ ਦੇਣੀ ਆ ਪੂਰੀ ਗੱਲਬਾਤ, ਐਂਡ ਤੱਕ ਵੀਡੀਓ ਨਾਲ ਜੁੜੇ ਰਹੋ। ਤਾਂ ਠੀਕ ਆ ਜੀ, ਧੰਨਵਾਦ, thank you. ਦੋਸਤੋ, ਅੱਜ ਅਸੀਂ ਪਹੁੰਚੇ ਸੀ ਭਾਈ ਸੁਖਨੂਰ ਕੋਲ ਤੇ ਸਿੰਗ ਕੇ ਤਿਆਰ ਕਰਕੇ ਹਟੇ ਝੋਟੀ ਦੇ। ਵੇਖ ਸਕਦੇ ਪਰਸਨੈਲਿਟੀ, ਪੂਰੀ ਗੱਲਬਾਤ। ਹਾਂਜੀ, ਵੇਖ ਸਕਦੇ ਪਰਸਨੈਲਿਟੀ, ਪੂਰੀ ਗੱਲਬਾਤ, ਝੋਟੀ ਦੀ ਕੁਆਲਿਟੀ। ਹੁਣ ਤਾਂ ਆਪਾਂ ਝੋਟੀ ਕਹਿ ਸਕਦੇ, ਭਾਵੇਂ ਚੌਥੇ ਸੂਏ ਆ। ਤੇ ਬਾਕੀ ਤੁਸੀਂ ਪੋਜੀਸ਼ਨ ਵੇਖ ਸਕਦੇ ਹੋ ਸਿੰਗ ਦੀ ਸੱਜਣੋ, ਪੂਰੀ ਗੱਲਬਾਤ ਵੇਖ ਦੀ ਮੂੰਹ ਤੇ ਸੰਨ ਲਾ ਦਾਂਗੇ ਸਿੰਗ ਦੇ, ਸ਼ੀਸ਼ਾ ਬਣਾ ਦਾਂਗੇ ਸੱਜਣੋ। ਕੁਆਲਿਟੀ ਕਿਵੇਂ ਲੱਗੀ ਸੁਖਮਨ ਵੀਰੇ ਗੱਲਬਾਤ?
ਪੂਰੀ ਘੈਂਟ ਵੀਰੇ, ਪੂਰੀ ਵਧੀਆ।
ਸੈੱਟ ਆ? ਤੰਗ ਤੁੰਗ ਤਾਂ ਨਹੀਂ ਕਰਦੇ ਆਪਾਂ ਜਾਨਵਰ ਨੂੰ?
ਨਹੀਂ ਨਹੀਂ ਵੀਰੇ।
ਦੇਖ ਸਕਦੇ ਹੋ ਸੱਜਣੋ ਕੁਆਲਿਟੀ ਤੇ ਪੂਰੀ ਗੱਲਬਾਤ। ਤੇ ਹੁਣ ਕਿਵੇਂ ਹੋ ਗਈ ਰੂਹ ਖੁਸ਼?
ਹਾਂਜੀ ਹਾਂਜੀ, ਵਧੀਆ।
ਹੋਰ ਹਰ ਤੇ ਵਿਖਾ ਇਹਨਾਂ ਨੂੰ ਸਿੰਗ ਵਿਖਾ ਬਾਬੇ ਕਿੰਨੇ ਲੱਥੇ ਸੱਜਣੋ। ਆ ਜਿਹੜਾ ਸਿਸਟਮ ਤੁਸੀਂ ਵੇਖ ਸਕਦੇ ਹੋ, ਸਿੰਗ ਤਾਂ ਬਣ ਗਿਆ, ਪੂਰੀ ਗੱਲਬਾਤ। ਤੇ ਟੋਆ ਬਹੁਤ ਪਿਆ ਵਾ ਸੀ ਥੱਲੇ, ਤੇ ਇਹਦੇ ਕਰਕੇ ਦੁੱਧ ਘਟਣਾ ਸ਼ੁਰੂ ਹੋ ਜਾਂਦਾ, ਪਸ਼ੂ ਲਿੱਸਾ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਸਿਰ ਦੇ ਵਿੱਚ ਖੁੱਭਣ ਲੱਗ ਜਾ ਸਿੰਗ, ਤਕਲੀਫ ਬਹੁਤ ਆਉਂਦੀ ਹੈ। ਤੇ ਦੂਸਰਾ ਸਿੰਗ ਵੀ ਤੁਹਾਨੂੰ ਬਣਾ ਕੇ ਵਿਖਾਵਾਂਗੇ, ਐਂਡ ਤੱਕ ਵੀਡੀਓ ਨਾਲ ਜ਼ਰੂਰ ਜੁੜੇ ਰਹੋ। ਧੰਨਵਾਦ। ਹਾਂਜੀ ਦੋਸਤੋ, ਹੁਣ ਬਣ ਗਿਆ ਦੋਵੇਂ ਸਿੰਗ ਪੂਰੇ ਕੁਆਲਿਟੀ ਦੇ, ਵੇਖ ਸਕਦੇ ਹੋ ਪ੍ਰੋਪਰ ਗੱਲਬਾਤ, ਦੋਵੇਂ ਸਿੰਗਾਂ ਦੀ ਕੁਆਲਿਟੀ ਵੇਖ ਸਕਦੇ ਹੋ ਤੇ ਪਰਸਨੈਲਿਟੀ ਵੇਖ ਸਕਦੇ ਹੋ। ਚੌਥੇ ਸੂਏ ਸੀ ਸੱਜਣੋ ਮੱਝ ਇਹ ਤੇ ਬਣ ਗਈ ਆ ਝੋਟੀ। ਤੇ ਪੂਰੀ ਗੱਲਬਾਤ ਵੇਖ ਸਕਦੇ ਹੋ ਕੁਆਲਿਟੀ ਦੋਵੇਂ ਸਿੰਗਾਂ ਦੀ। ਤੇ ਬਾਕੀ ਬਾਈ ਸੁਖਮਨ ਦੱਸੂਗਾ ਕਿਵੇਂ ਲੱਗੀ ਗੱਲਬਾਤ। ਕਿਵੇਂ ਲੱਗੀ ਸੁਖਮਨ ਵੀਰੇ ਗੱਲਬਾਤ?
ਪੂਰੀ ਵਧੀਆ ਵੀਰੇ।
ਸੈੱਟ ਆ?
ਹਾਂਜੀ ਹਾਂਜੀ।
ਤੇ ਹੋਰ ਕੀ ਕਹਿਣਾ ਚਾਹੁੰਦੇ ਆਪਣੇ ਏਰੀਆ ਵਾਲੇ ਬੰਦਿਆਂ ਨੂੰ?
ਹੋਰ ਆਪਣੇ ਏਰੀਆ ਬਾਈ ਨਾਲ ਸੰਪਰਕ ਕਰੋ, ਇੱਥੇ ਐਵੇਂ ਗੱਡੀਆਂ ਵਾਲੇ ਮਾੜਾ ਜਿਹਾ ਵੱਢ ਵੱਢ ਜਾਂਦੇ ਹੁੰਦੇ ਇੱਥੋਂ, ਇਹ ਕਰਕੇ ਬਾਈ ਨੇ ਪੂਰੇ ਰੀਝ ਨਾਲ ਕੰਮ ਕੀਤਾ ਆ।
ਅੱਛਾ ਜੀ, ਹੋ ਗਈ ਰੂਹ ਖੁਸ਼ ਵੀਰੇ?
ਪੂਰੀ ਹੋ ਗਈ ਵੀਰੇ।
ਠੀਕ, ਵੇਖ ਸਕਦੇ ਹੋ ਸੱਜਣੋ ਸਕਰੀਨ ਤੇ ਚੱਲ ਰਿਹਾ, ਆਪਣੇ ਨਾਲ ਵਾਸਤਾ ਕਾਇਮ ਕਰ ਲਈ। ਤੇ ਚਾ ਠੀਕ ਆ ਜੀ, ਧੰਨਵਾਦ, thank you so much. Video ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਧੰਨਵਾਦ। ਪਿੰਡ ਤੂਤ ਦੇ ਵਿੱਚ ਖੜੇ ਆ ਤੇ ਨੇੜੇ ਇੱਧਰ ਸੱਜਣੋ ਵੇਖ ਸਕਦੇ ਜਿਵੇਂ।
ਮੇਰੀ ਮੇਰੀ ਵੀ ਇੰਟਰਵਿਊ ਲਓ ਜੀ ਵਿੱਚ। ਮੈਂ ਮੈਂ ਬੋਲਾਂ?